ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਸਾਡੇ ਆਗੂ ਨੇ, ਇਹੋ ਜਿਹੀ ਗੱਲ ਕਦੇ ਵੀ ਨਹੀਂ।
ਕਿਸਾਨਾਂ ਦੇ ਵਿਰੋਧ ਨੂੰ ਕਿਵੇਂ ਦੇਖਦੇ ਹੋ? ਹਰ ਪਿੰਡਾਂ 'ਚ ਕਿਸਾਨ ਘੇਰਦੇ ਨੇ ਬੀਜੇਪੀ ਨੂੰ, ਚਾਹੇ ਤੁਹਾਡੇ ਪ੍ਰੋਗਰਾਮਾਂ ਨੂੰ ਹੋ ਗਏ, ਨਾਰਾਜ਼ ਕਿਉਂ ਨੇ, ਕਿਸ ਗੱਲ ਤੋਂ ਨੇ?
ਵੇਖੋ, ਕਿਸਾਨ ਜਦੋਂ ਮੈਂ ਪਿੰਡਾਂ 'ਚ ਜਾਂਦਾ ਤੇ ਕਿਸਾਨਾਂ ਦਾ ਹੀ ਇਕੱਠ ਹੋਇਆ ਹੁੰਦਾ ਬਾਈ ਜੀ, ਤਿੰਨ ਚਾਰ ਸੌ, ਦੋ ਸੌ, ਪੰਜ ਸੌ ਜਿਹੋ ਜਿਹਾ ਪਿੰਡ ਹੈ, ਉੱਥੋਂ ਲੋਕ ਜਿਹੜੇ ਕਿਸਾਨੀ ਕਰਦੇ ਆ ਉਹੀ ਹੈ, ਉਹੀ ਸਾਨੂੰ ਸੱਦ ਰਹੇ ਆ, ਉਹੀ ਬੁਲਾ ਰਹੇ ਆ। ਕੁਛ ਥਾਵਾਂ 'ਤੇ ਨੁਕਸਾਨ ਹੋਇਆ, ਇਸ ਗੱਲ ਨਾਲ ਮੈਂ ਕੋਈ ਮੁਨਕਰ ਨਹੀਂ, ਪਰ ਉਹਦੇ 'ਤੇ ਅਸੀਂ ਇਹ ਵੀ ਨਹੀਂ ਵੀ ਕੋਈ ਉਹਨਾਂ ਨੂੰ ਸਾਰਾ ਕੁਛ ਜਿਹੜਾ ਉਹਨਾਂ ਦਾ ਬਣਦਾ ਹੈ ਸਹਾਇਤਾ ਉਹ ਦੇਣੀ ਹੈ, ਦੇਵਾਂਗੇ। ਪਰ ਜਿਵੇਂ ਇਲੈਕਸ਼ਨ ਕਮਿਸ਼ਨ ਦੇ ਅਧੀਨ ਆ ਜਾਂਦਾ, ਜਦੋਂ ਇਲੈਕਸ਼ਨ ਦਾ ਸਮਾਂ ਹੁੰਦਾ ਉਸ ਵੇਲੇ ਸਰਕਾਰ ਕੋਈ ਸਿੱਧਾ ਫੈਸਲਾ ਨਹੀਂ ਕਰ ਸਕਦੀ। ਅਸੀਂ ਲਿਖ ਕੇ ਵੀ ਦਿੱਤਾ, ਸ਼ਾਇਦ ਇਲੈਕਸ਼ਨ ਕਮਿਸ਼ਨ ਉਹ ਮੁਆਵਜ਼ਾ ਦੇਣ ਲਈ ਸਹਿਮਤ ਹੋ ਜੇ, ਸ਼ਾਇਦ ਫਿਰ ਚਾਰ ਜੂਨ ਚਾਰ ਜੂਨ ਤੋਂ ਬਾਅਦ।
ਡਰੱਗਸ ਬੜਾ ਵੱਡਾ ਮੁੱਦਾ ਹੈ ਜੀ, Bathinda ਤਾਂ ਪੋਸਟਰ ਹੀ ਲਾ ਦੇ ਕਿ ਚਿੱਟਾ ਇੱਥੇ ਮਿਲਦਾ ਨਹੀਂ।
ਵੇਖੋ, ਇਹ ਡਰੱਗਜ਼ ਅੱਜ ਤਾਂ ਹੀ ਨਹੀਂ, ਅਸੀਂ ਕਿਸੇ ਨਾਲ ਨਾ ਹੀ ਇਹੋ ਜਿਹੀ ਸਹਿਮਤੀ ਪ੍ਰਗਟਾਈ ਆ। ਸਾਡਾ ਕੋਈ ਲੀਡਰ, ਸਾਡਾ ਕੋਈ ਆਗੂ, ਸਾਡਾ ਕੋਈ ਮਿਨਿਸਟਰ, ਐਮ ਐਲ ਏ ਕਦੇ ਕੋਈ ਦਖਲਅੰਦਾਜ਼ੀ ਪੁਲਿਸ ਅਫਸਰ ਕਹਿ ਦੇ ਵੀ ਤੁਹਾਡੇ ਆ ਕੇ ਅਸੀਂ ਇਹਨਾਂ ਦੀ ਨੂੰ ਰਿਲੈਕਸ ਕੀਤਾ ਜਾਂ ਕਿਸੇ ਨੂੰ ਛੱਡਿਆ। ਸਰਕਾਰ ਵੱਲੋਂ ਸਖਤੀ ਹੈ, ਰੋਜ਼ ਕਿੰਨੀ ਰਿਕਵਰੀ ਕੀਤੀ ਜਾਂਦੀ ਹੈ। ਪਹਿਲਾਂ ਹਾਲਾਂਕਿ ਕਈ ਜਿਹੜੇ ਨਾਵਾਂ ਦੇ ਨਾਂ ਹੀ ਡਰੱਗ ਦੇ ਉੱਤੇ ਚੱਲਣ ਲੱਗ ਗਏ ਸੀ, ਇਸ ਗੱਲ ਨੂੰ ਤੁਸੀਂ ਸਮਝਦੇ ਹੋ, ਅਤੇ ਕਈ ਵਜ਼ੀਰਾਂ ਦੇ ਵਿੱਚ ਹਿੱਸੇ ਹੁੱਸੇ ਵੀ ਤੁਹਾਡੀ ਪ੍ਰੈਸ ਨੇ ਉਜਾਗਰ ਕੀਤੇ ਸੀ।
ਸਰ, ਇਸ ਇਲੈਕਸ਼ਨ ਦੇ ਮੁੱਖ ਮੁੱਦੇ ਕੀ ਹੈ ਤੁਹਾਡੇ ਹਿਸਾਬ ਨਾਲ?
ਵੇਖੋ ਜੀ, ਸਾਡੀ ਦੋ ਸਾਲ ਦੀ, ਦੋ ਸਾਲ ਤੋਂ ਥੋੜ੍ਹਾ ਸਮਾਂ ਲੱਗਿਆ ਸਰਕਾਰ। ਪਹਿਲਾਂ ਇੱਕ ਰਵਾਇਤੀ ਪਾਰਟੀਆਂ ਦੀ ਸਰਕਾਰ ਹੁੰਦੀ ਸੀ, ਉਹੀ ਬੰਦੇ ਜਿਹੜੇ ਚਾਲੀ ਪੰਜਾਹ ਸਾਲੋਂ ਵਾਰੀ ਨਾਲ ਵਜ਼ੀਰ ਬਣੀ ਜਾਂਦੇ ਸਨ, ਐਮ ਐਲ ਏ, ਪਰਿਵਾਰਾਂ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ, ਉਹ ਅੱਠ ਅੱਠ ਦਸ ਦਸ ਹਮੇਸ਼ਾ ਇਸ ਅਸੈਂਬਲੀ ਵਿੱਚ ਹੋਇਆ ਕਰਦੇ ਸੀ। ਪਹਿਲੀ ਵਾਰ Punjab ਦੇ ਲੋਕਾਂ ਨੇ ਨਵਾਂ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਆਪਣੇ ਆਪ ਨੂੰ ਰਾਜਨੀਤਿਕ ਘਰਾਣੇ ਕਹਾਉਂਦੇ ਸੀ, ਉਹਨਾਂ ਨੂੰ ਪਾਸੇ ਕਰਕੇ ਆਮ ਸਧਾਰਨ ਲੋਕਾਂ ਵਿੱਚੋਂ ਆਪਣੇ ਨੁਮਾਇੰਦੇ ਚੁਣ ਕੇ Punjab ਦੀ ਵਿਧਾਨ ਸਭਾ ਵਿੱਚ ਭੇਜੇ ਹੈ। ਇਹ ਪਹਿਲੀ ਵਿਧਾਨ ਸਭਾ ਹੈ ਕਿ ਉਹਨਾਂ ਘਰਾਣਿਆਂ 'ਚੋਂ ਕੋਈ ਵੀ ਐਮ ਐਲ ਏ ਨਹੀਂ। ਨੰਬਰ ਦੋ, ਇਸ ਵਿਧਾਨ ਸਭਾ ਵਿੱਚ ਰਿਸ਼ਤੇਦਾਰੀਆਂ ਨਹੀਂ। ਅਸੀਂ ਜੇ ਸਰਦਾਰ ਜਗਰੂਪ ਸਿੰਘ ਇੱਥੋਂ ਨੁਮਾਇੰਦਗੀ ਕਰਦੇ ਆ, ਮੇਰੇ ਵੱਡੇ ਨੇ, ਮੈਂ ਇਹਨਾਂ ਦਾ ਸਤਿਕਾਰ ਮਾਣ ਕਰਦਾ, ਪਰ ਸਾਡੀ ਕੋਈ ਰਿਸ਼ਤੇਦਾਰੀ ਨਹੀਂ। ਪਹਿਲਾਂ ਪੰਜ ਪੰਜ ਸੱਤ ਸੱਤ ਇੱਕ ਦੂਸਰੇ ਨਾਲ ਰਿਸ਼ਤੇ ਰਿਸ਼ਤੇਦਾਰ ਜੁੜੇ ਹੋਏ ਹੁੰਦੇ ਸੀ। ਆਖਰ ਵਿੱਚ ਤਾਂ ਕਮਾਲ ਹੀ ਹੋਣ ਲੱਗ ਗਈ ਕਿ ਸਾਰਾ ਸਾਰਾ ਟੱਬਰ ਮਿਨਿਸਟਰਾਂ ਦਾ, ਰਿਸ਼ਤੇਦਾਰਾਂ ਦਾ ਬਣਨ ਲੱਗ ਗਿਆ ਸੀ। ਉਹਨੂੰ ਪਾਸ ਪਾਸੇ ਕਰਕੇ Punjab ਦੇ ਲੋਕਾਂ ਨੇ ਬਹੁਤ ਵੱਡਾ ਫੈਸਲਾ ਲਿਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਉਹਨਾਂ ਨਾਲੋਂ ਵਿਲੱਖਣ ਹੈ। ਜੇ ਨੌਕਰੀਆਂ ਦੀ ਗੱਲ ਆਈ ਹੈ ਤਾਂ ਬਿਆਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਾ ਅੰਕੜਾ ਟੱਪਿਆ ਅਤੇ ਕੋਈ ਵੀ ਇਸ 'ਤੇ ਕਿੰਤੂ ਪਰੰਤੂ ਨਹੀਂ ਹੋਇਆ ਭਰਾਓ ਵੀ ਕਿਤੇ ਕਿਸੇ ਨਾਲ ਲੈਣ ਦੇਣ ਹੋ ਗਿਆ ਹੋਵੇ, ਤਾਂ ਰਿਜ਼ਲਟ ਆਇਆ ਵੀਹ ਵੀਹ, ਪੱਚੀ ਪੱਚੀ, ਦਸ ਦਸ, ਦੋ ਦੋ, ਚਾਰ ਚਾਰ, ਜਿਵੇਂ ਵੀ ਚਾਹੀਦਾ ਪਿੰਡਾਂ 'ਚ ਜਿਹੜੇ ਵੀ ਨੌਕਰੀ ਲੱਗੇ ਉਹਨਾਂ ਦੇ ਪਰਿਵਾਰ ਮਿਲਦੇ, ਉਹ ਕਹਿੰਦੇ ਵੀ ਸਾਨੂੰ ਪਹਿਲੀ ਵਾਰ ਇਸ ਤਰ੍ਹਾਂ ਲੱਗਿਆ ਵੀ ਸਾਡੇ ਘਰੇ ਚਿੱਠੀ ਆ ਗਈ ਵੀ ਤੇਰੀ ਨਿਯੁਕਤੀ ਹੋ ਗਈ। ਸੋ ਇਸੇ ਤਰ੍ਹਾਂ ਛੇ ਸੌ ਯੂਨਿਟ ਬਿਜਲੀ, ਜਿਹੜੀ ਕਿ ਪਹਿਲਾਂ ਬਿਜਲੀ ਤਾਂ ਸਾਰੇ ਲੋਕ ਵਰਤਦੇ ਸੀ, ਕੁਛ ਭਲੇ ਮਾਣਸ ਬਿੱਲ ਬੁੱਲ ਭਰੇ ਜਾਂਦੇ ਸੀ ਅਤੇ ਕੁਛ ਜਿਵੇਂ ਸਾਡੇ ਡਿਪਟੀ ਸੀਐਮ ਸੀ ਐਮ ਸਾਹਿਬ ਵੀ ਕਹਿ ਦਿੰਦੇ ਸੀ ਕੁੰਡੀਆਂ ਕਾਂਡੀਆਂ ਲਾ ਲਓ, ਮਾੜੀ ਆਦਤ ਪਾਈ ਜਾਂਦੀ ਸੀ। ਉਹਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਸੋਚਿਆ ਕਿ ਅਸੀਂ ਕਿਉਂ ਨਾ ਕਿ ਬਿਜਲੀ ਇਹ ਜਿਹੀ ਲੋੜ ਹੈ ਇਹਨੂੰ ਲੋਕਾਂ ਲਈ ਸਹੂਲਤ ਕਰ ਦਈਏ, ਅਤੇ ਵੱਡੇ ਲੋਕਾਂ ਨੂੰ ਚਾਹੇ ਇਹਦਾ ਕੋਈ ਬਹੁਤਾ ਫਰਕ ਨਾ ਪੈਂਦਾ ਹੋਵੇ, ਪਰ ਛੋਟੇ ਅਤੇ ਦਰਮਿਆਨੇ ਪਰਿਵਾਰਾਂ ਨੂੰ ਇਹਦੇ 'ਚ ਕਾਫੀ ਆਸਰਾ ਮਿਲ ਜਾਂਦਾ। ਜਿਹੜਾ ਚਾਰ ਪੰਜ ਹਜ਼ਾਰ ਰੁਪਈਆ ਉਹਨਾਂ ਦਾ ਬਚਦਾ, ਉਹ ਘਰ ਦੀ ਕਬੀਲਦਾਰੀ ਕੋਈ ਹੋਰ ਗਰਜ ਦਾ ਸਾਰ ਲੈਂਦੇ ਆ। ਇਸੇ ਤਰ੍ਹਾਂ ਹੀ ਜੇ ਪਹਿਲਾਂ ਚੱਲਦੀ ਗੱਲ, ਤੁਸੀਂ ਵੀ ਪੱਤਰਕਾਰ ਭਰਾ ਬੈਠੇ ਹੋ, ਕਦੇ ਕਿਸੇ ਨੇ ਟੋਲ ਪਲਾਜ਼ੇ ਨਹੀਂ ਬੰਦ ਕੀਤੇ ਸੀ। ਉਹਨਾਂ ਨੇ ਵਿੱਚ ਹੱਥ ਧੋ ਲੈਂਦੇ, ਮੇਰੇ ਅੱਗੇ ਵਗਦੀ ਗੰਗਾ ਦੇ ਵਿੱਚ ਲਾ ਦਈਏ ਟੁੱਬੀ, ਹੁਣ ਕੋਈ ਗੱਲ ਨਹੀਂ, ਆਪਣੇ ਘਰੇ ਕੁਛ ਆਉਣ ਲੱਗ ਜਾਊਗਾ। ਪਰ ਪਹਿਲੀ ਵਾਰ ਹੈ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਸਰਦਾਰ ਭਗਵੰਤ ਸਿੰਘ ਮਾਨ ਨੂੰ। ਉਹ ਵੀ ਜੇ ਖੇਤੀ ਨੂੰ ਬਿਜਲੀ ਵੀ ਦਿੱਤੀ ਹੈ, ਚਾਹੇ ਸਾਡਾ ਵਿਰੋਧ ਸਾਡੇ ਭਰਾ ਕੁਛ ਕਰਦੇ ਜਾਂ ਨਾ ਕਰਦੇ, ਉਹਨਾਂ ਦੀ ਮਰਜ਼ੀ ਹੈ, ਪਰ ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਘੰਟੇ ਬਿਜਲੀ ਖੇਤੀ ਵਾਸਤੇ ਦਿੱਤੀ ਹੈ। ਤੋ ਇਹ ਗੱਲਾਂ ਜਿਹੜੀਆਂ ਲੋਕਾਂ ਵਿੱਚ ਜਾਂਦੀਆਂ, ਅਸੀਂ ਲੋਕਾਂ ਨਾਲ ਭਾਈਚਾਰਾ ਪਾਲਿਆ, ਲੋਕਾਂ ਨੂੰ ਲੜਾਇਆ ਨਹੀਂ ਕਿਸੇ 'ਤੇ ਨਜਾਇਜ਼ ਪਰਚੇ। ਦਫਾ ਚਾਰ ਸੌ ਬਵੰਜਾ, ਤਿੰਨ ਸੌ ਸੱਤ, ਤਿੰਨ ਸੌ ਛੱਬੀ ਆਮ ਵੱਡੇ ਲੀਡਰਾਂ ਦੇ ਗੀਝੇ 'ਚ ਹੋਇਆ ਕਰਦੀ ਸੀ, ਜਾ ਕੇ ਥਾਣੇ ਇਹ ਦਰਜ ਕਰਾਉਂਦੇ ਸੀ। ਸਾਡਾ ਬੰਦਾ ਥਾਣੇ ਨਹੀਂ ਉਸ ਤਰ੍ਹਾਂ ਮੇਲਾ ਲਾ ਕੇ ਨਹੀਂ ਬੈਠਾ। ਸੋ ਭਾਈਚਾਰਾ ਲੋਕਾਂ ਵਿੱਚ ਰੱਖਿਆ। ਤੁਸੀਂ ਆਪ ਮਹਿਸੂਸ ਕਰਦੇ ਹੋਵੋਗੇ ਕਿ ਅੱਗੇ ਨਾਲੋਂ ਲੋਕ ਇਸ ਗੱਲ ਤੋਂ ਬਹੁਤ ਸੁੱਖ।